ਸਾਥੀਓ, ਕਰਨੈਲ ਸਿੰਘ ਸਨ ਆਫ ਡੋਗਰ ਸਿੰਘ, ਉਹਦੇ ਘਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਘਰ ਦੇ ਬਹੁਤ ਹੀ ਨਾਜ਼ੁਕ ਹਾਲਾਤ ਹਨ, ਜੋ ਕਹਿ ਰਹੇ ਹਨ, ਮੇਰੇ ਨਾਲ ਆੜ੍ਹਤੀ ਵੱਲੋਂ ਠੱਗੀ ਮਾਰ ਲਈ ਗਈ ਹੈ ਔਰ ਮੇਰੇ ਪੈਸੇ ਨਹੀਂ ਦੇ ਰਿਹਾ। ਕਈ ਵਾਰ ਪੰਚਾਇਤਾਂ ਕਰਨ ਦੇ ਬਾਵਜੂਦ। ਅਸੀਂ ਇਹਦੇ ਘਰ ਦੇ ਹਾਲਾਤ ਦਿਖਾ ਰਹੇ ਹਾਂ, ਜੋ ਤਸਵੀਰਾਂ ਵਿੱਚ ਦੇਖ ਰਹੇ ਹੋ, ਪਿੰਡ ਲਾਧੂਕਾ, ਜ਼ਿਲ੍ਹਾ ਫਾਜ਼ਿਲਕਾ। ਜੋ ਘਰ ਦੇ ਹਾਲਾਤ ਨੇ, ਬਹੁਤ ਹੀ ਖਸਤਾ ਹਨ। ਆੜ੍ਹਤੀਏ ਵੱਲੋਂ ਬਾਪੂ ਜੀ ਦੇ ਦੱਸਣ ਮੁਤਾਬਕ ਇਹਨਾਂ ਨਾਲ ਠੱਗੀ ਮਾਰ ਲਈ ਗਈ ਹੈ। ਜੋ ਤਸਵੀਰਾਂ ਵਿੱਚ ਦੇਖ ਰਹੇ ਹੋ ਘਰ ਦੇ ਹਾਲਾਤ, ਇਸ ਤੋਂ ਬਾਅਦ ਉਹਦੀ ਜ਼ੁਬਾਨੀ ਤੁਹਾਨੂੰ ਸੁਣਾਉਂਦੇ ਹਾਂ ਔਰ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ ਤੇ ਪਿੰਡ ਕਿਹੜਾ ਹੈ? ਕੀ ਗੱਲਬਾਤ ਸੀ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਅੰਮ੍ਰਿਤਧਾਰੀ ਹਾਂ, ਮੈਂ ਸੱਚ ਬੋਲਸਾਂ, ਝੂਠ ਨਹੀਂ ਬੋਲਦਾ। ਭਈ ਮੇਰਾ ਅਵਿਨਾਸ਼ ਨਾਲ ਲੈਣ ਦੇਣ ਸੀ, ਆੜ੍ਹਤ ਸੀਗੀ ਮੇਰੀ ਕਮਰੇ ਨਾਲ। ਅਵਿਨਾਸ਼ ਕਮਰਾ ਫਾਜ਼ਿਲਕਾ ਵਾਲਾ, ਆੜ੍ਹਤ ਉਹਦੀ ਇੱਥੇ ਆਈ ਲਾਧੂਕਾ ਮੰਡੀ, ਫੜ ਇੱਥੇ ਆਈ। ਉਹਦੇ ਮੈਂ ਕੋਲ ਝਾਂਸਾ ਖਾ ਗਿਆ, ਉਹਦੇ ਕੋਲ ਰੱਖ ਬੈਠਾ, ਪੈਲੀ ਵੇਚੀ ਤੇ ਪੈਸੇ ਰੱਖ ਬੈਠਾ। ਤੇ ਇਹ ਲੱਖੇ ਕੜਾਹੀਆਂ ਵਾਲੇ ਨੂੰ ਪਤਾ ਲੱਗਿਆ ਵੀ ਤੈਨੂੰ ਪੈਲੀ ਲੈ ਦੇਣਾ। 4 ਲੱਖ ਰੁਪਈਆ ਉਹ ਮਾਰ ਲੈ ਗਿਆ ਮੇਰੇ ਕੋਲੋਂ। ਫਿਰ ਮੇਰੇ ਕੋਲ ਪੈਲੀ ਦਾ 4 ਲੱਖ ਬਚਿਆ। ਇਹ ਫਿਰ ਮੈਂ ਇਹਦੇ ਕੋਲ, ਕਮਰੇ ਕੋਲ, ਅਵਿਨਾਸ਼ ਕਮਰੇ ਕੋਲ ਜਮ੍ਹਾਂ ਚ ਕਰਾਇਆ ਬਈ ਚੱਲ ਲੱਗ ਨਾ ਜਾਵਣ ਘਰੇ ਪਏ ਹੋਏ।
ਆੜ੍ਹਤ ਤੇ?
ਆੜ੍ਹਤ ਤੇ।
ਕਿੰਨੀ ਤਰੀਕ ਨੂੰ ਜਮ੍ਹਾਂ ਕਰਾਇਆ ਸੀ ਤੇ ਕਿਹੜੇ ਸੰਨ 'ਚ?
ਇਹ 2010-11 ਚ, 10-11 ਚ, ਪੰਜਵਾਂ ਮਹੀਨਾ।
ਜੀ।
ਤੇ ਇਹ ਮੇਰਾ ਮਤਲਬ ਬਈ ਚਲਦੇ ਰਹੇ ਪੈਸੇ। ਬਾਅਦ ਵਿੱਚ ਮੈਨੂੰ ਕੁਛ ਲੋੜ ਪਈ, ਕਿਸੇ ਪੁੱਛਿਆ ਭੈਣ ਭਰਾ ਬਈ ਮੈਂ ਪੈਲੀ ਵਿੱਚ ਲੈਣੀ ਕੀਤੀ ਹੈ ਤੇ ਮੈਨੂੰ 4 ਲੱਖ ਰੁਪਈਆ ਦੇ। ਤੇ ਮੈਂ ਇਹਦੇ ਕੋਲ ਮੰਗਿਆ ਤੇ ਆਂਹਦਾ, "ਨਾ, ਨਾ, ਇਹ ਕੰਮ ਨਾ ਕਰੀਂ, ਲੋਕਾਂ ਦੇਣੇ ਨਹੀਂ।" ਬੇਈਮਾਨ ਤਾਂ ਆਪ ਹੋਇਆ ਖੜਾ ਸੀ, ਮੈਨੂੰ ਪਤਾ ਨਹੀਂ ਆਇਆ ਦਾ।
ਕੌਣ ਜੀ?
ਇਹ ਅਵਿਨਾਸ਼ ਕਮਰਾ। ਇਹਨੇ ਮੈਨੂੰ 4 ਲੱਖ ਰੁਪਈਆ ਨਾ ਦਿੱਤਾ ਬਈ ਤੈਨੂੰ ਮਿਲਣੇ ਕੋਈ ਨਹੀਂ ਉਦੋਂ, ਮੇਰੇ ਕੋਲ ਤੂੰ ਵਿਆਜ ਲਈ ਰੱਖੀਂ। ਮੈਂ ਫਿਰ ਇਹਦੇ ਤੇ ਇਤਬਾਰ ਕਰ ਗਿਆ। ਫਿਰ ਜੀ ਮੇਰੇ ਕੋਲ ਫਸਲ ਆਈ ਇੱਕ 2.5 ਲੱਖ ਰੁਪਈਆ, ਉਹ ਜਮ੍ਹਾਂ ਕਰਾਇਆ ਬਣਵਾ ਕੇ, ਰੁਪਈਆ ਸੈਂਕੜਾ ਵਿਆਜ।
ਤੇ ਬਾਅਦ ਵਿੱਚ ਮੈਨੂੰ ਹਰਜੀਤ ਕੋਲ 4 ਲੱਖ ਰੁਪਈਆ ਫਸਿਆ ਹੋਇਆ, ਉਹ ਮਿਲਿਆ, ਇਹਨੂੰ ਮੈਂ ਦੇ ਦਿੱਤਾ 2012 ਦੇ ਵਿੱਚ। ਤੇ ਮੈਂ ਇਹ ਮਤਲਬ ਬਈ ਇਹਨੂੰ ਦੇਵੇ ਕੇ ਤੇ ਬਾਅਦ ਵਿੱਚ ਮੇਰਾ ਹੋ ਗਿਆ 5-4 ਦਿਨਾਂ ਬਾਅਦ ਐਕਸੀਡੈਂਟ। ਐਕਸੀਡੈਂਟ ਹੋਇਆ ਤੇ ਮੈਂ ਜੀ ਫਰੀਦਕੋਟ ਦਾਖਲ ਕੀਤਾ, ਮੈਨੂੰ ਗਿਆ। ਉੱਥੇ ਮੈਂ ਰਿਹਾ ਦਾਖਲ ਜੀ, ਹਟ ਕੇ ਆ ਕੇ ਪੈਸੇ ਪੁੱਛੇ ਇਹਦੇ ਕੋਲੋਂ ਤੇ ਵੇਰਨ ਲੱਗ ਪਿਆ। ਮਹਾਜਨ ਆਖਣ, "ਨਹੀਂ, ਐਵੇਂ ਕਰਨਾ ਈ ਤੂੰ, ਉਹ ਹੈ, ਇਹੀ ਹੈ।" ਫਿਰ ਮੈਂ ਬੰਦੇ ਜੇ ਇਕੱਠੇ ਕੀਤੇ, ਫਿਰ ਬੰਦਿਆਂ ਕੋਲ ਆਂਹਦਾ, ਮੇਰੇ ਜੀ ਵਹੀਆਂ ਖੜੀਜ ਗਈਆਂ, ਸ਼ਰਮੇ ਪੰਡਤ ਕੋਲ ਆਈਆਂ ਵਹੀਆਂ, ਉਹਨੇ ਕੋਠਿਆਂ ਦੀ ਪਾਟ ਸੱਟ ਕੀਤੀ ਹੈ ਤੇ ਉਲਟ ਪੁਲਟ ਹੋ ਗਈਆਂ, ਵਹੀਆਂ ਕੋਈ ਨਹੀਂ। ਫਿਰ ਉਸ ਵੇਲੇ ਮੈਨੂੰ ਆਪਣੇ ਚੱਢੇ ਨੇ, ਆਪਣਾ ਦਰਸ਼ਨ ਸਰਪੰਚ ਹੈ, ਉਹਨੇ ਆਖਿਆ, "ਸੇਠਾ, ਬਾਬੇ ਦੀ ਹਿਸਾਬ ਕਰ ਦੇ, ਚੰਗਾ ਰਹਸੀ, ਵਹੀਆਂ ਤੇਰੀਆਂ ਅਸੀਂ 20 ਸਾਲਾਂ ਦੀਆਂ ਲੁਕੀਆਂ ਹੋਈਆਂ ਕਢਾ ਲੈਸਾਂ।" ਫਿਰ ਜੀ ਮੰਨਿਆ ਕਿ 4 ਲੱਖ ਰੁਪਈਆ ਆਇਆ ਆਂਦਾ, ਲੈਂਦਾ ਦੇਂਦਾ ਰਿਹਾ, ਪੂਰਾ ਹੋ ਗਿਆ, ਨੇ ਟਰੱਕ ਲਿਆ ਹੈ। ਵੀ ਟਰੱਕ ਤਾਂ ਮੈਂ ਲਿਆ ਪਹਿਲਾਂ, ਤੇ ਇਹ ਮਤਲਬ ਹੇਰਾ ਫੇਰੀ ਕਰਨ ਲੱਗ ਪਿਆ ਉੱਥੋਂ। ਫਿਰ ਮੈਂ ਬੰਦੇ ਜੋੜਦਾ ਰਿਹਾ, ਬੰਦਿਆਂ ਕੋਈ ਨਿਆਂ ਨਹੀਂ ਦਿੱਤਾ। ਹੁਣ ਮੈਂ ਸਿਫਾਰਸ਼ ਕਰਨਾ ਬਈ ਆਪਣੇ ਤੇ
ਸਰਕਾਰ ਤੋਂ।
ਸਰਕਾਰ ਤੇ, ਤੇ ਮੇਰੀ ਮਦਦ ਕਰੋ, ਇਹ ਜ਼ਾਲਮ ਕੋਲੋਂ ਮੈਨੂੰ ਪੈਸੇ ਦਿਵਾਓ, ਨਹੀਂ ਤਾਂ ਮੈਂ ਟਾਵਰ ਤੇ ਚੜ੍ਹ ਕੇ ਜਾਂ ਟੈਂਕੀ ਤੇ ਚੜ੍ਹ ਕੇ ਆਤਮ ਹੱਤਿਆ ਕਰ ਲੈਣੀ ਹੈ।
ਸਰਕਾਰ ਵੀ ਹੈ, ਕਿਸਾਨ ਜਥੇਬੰਦੀਆਂ ਵੀ ਹੈ ਨਾ, ਹਾਂ। ਕੀ ਬੇਨਤੀ ਕਰਨਾ ਚਾਹੁੰਦੇ?
ਕਿਸਾਨਾਂ ਨੂੰ ਵੀ, ਜਥੇਬੰਦੀਆਂ ਨੂੰ ਵੀ ਇਹ ਮਤਲਬ ਮਿੰਨਤ ਕਰਨਾ ਚਾਹਨਾ, ਬੇਨਤੀ ਵੀ ਮੇਰਾ ਹੱਕ ਦਿਵਾਓ।
ਬਾਪੂ ਜੀ, ਤੇਰੇ ਘਰ ਦੇ ਹਾਲਾਤ ਕਿਵੇਂ ਨੇ ਜੀ?
ਮੇਰੇ ਘਰ ਦੇ ਹਾਲਾਤ ਕੋਈ ਨਹੀਂ ਹਨ ਚੱਜ ਦੇ। ਮੇਰਾ ਪਲਸਤਰ ਵੀ ਕੋਈ ਨਹੀਂ ਹੋਇਆ ਮਕਾਨ ਘਣੇ। ਬਾਲਿਆਂ ਦੀ ਛੱਤ ਹੈ ਇੱਕ, ਉਹ ਵੀ ਡਿੱਗਣ ਢੱਠਣ ਵਾਲੀ ਹੈ।
ਤੇ ਆੜ੍ਹਤੀਏ ਕੋਲ ਤੁਹਾਡੇ ਟੋਟਲ ਪੈਸੇ ਕਿੰਨੇ ਆ ਜੀ? 4 ਲੱਖ?
ਉਹਦੇ ਕੋਲ ਮੇਰਾ 16 ਲੱਖ ਰੁਪਈਆ ਸੀ।
ਜੀ।
ਸਾਰਾ ਫਸਲਾਂ ਪਾ ਕੇ ਨਾ ਵਿੱਚ ਸਾਰੇ 16 ਲੱਖ ਰੁਪਈਆ ਸੀਗਾ।
ਤੇ ਉਹਦੇ ਕੋਲ ਕੁਛ ਵਾਪਸ ਵੀ ਲਿਆ ਤੁਸੀਂ ਆਪਦੇ ਖਰਚੇ
ਵਾਪਸ ਉਹਦੇ ਵਿੱਚੋਂ ਲਿਆ, 2 ਲੱਖ ਤੇ 20 ਹਜ਼ਾਰ ਰੁਪਈਆ ਵਾਪਸ ਲਿਆ।
16 ਲੱਖ ਚੋਂ?
ਹਾਂਜੀ। ਤੇ ਫਿਰ ਜੇ ਮੈਂ ਮਤਲਬ ਬਈ ਫਸਲ ਤਾਂ ਹੀ ਲੈਂਦਾ ਰਿਹਾ ਪਿਛਲੇ ਸਾਲ, ਤੇ 2012 ਦੇ ਵਿੱਚ ਮੈਂ ਠੇਕੇ ਲਈ ਹੈ ਪੈਲੀ 18 ਕਿੱਲੇ ਪੰਚਾਇਤੀ ਗੰਧੜ ਵਾਲਿਆਂ ਦੀ, ਤੇ ਉਹਦੇ ਤੇ ਮੈਂ ਖਰਚਾ ਲੈਂਦਾ ਰਿਹਾ। ਉਹ ਗਿਣ ਲਵੇ, ਮੇਰੇ ਨਾਲ ਹਿਸਾਬ ਕਰ ਲਵੇ। ਹਾਂ।
ਹਾਂਜੀ ਵੀਰ ਜੀ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਬਾਬੇ ਦੇ ਰੌਲੇ ਦੇ ਵਿੱਚ ਜਾਂਦੇ ਰਹੇ ਜਦੋਂ ਪੰਚਾਇਤ ਹੁੰਦੀ ਰਹੀ ਹੈ ਤੇ ਕੀ ਗੱਲ ਹੋਈ ਸੀ ਉੱਥੇ?
ਜੀਤ ਸਿੰਘ ਮੇਰਾ ਨਾਂ ਹੈ, ਪਿੰਡ ਲਾਧੂਕਾ ਹੈ। ਬਾਬਾ ਕਰਨੈਲ ਸਿੰਘ ਦੇ ਨਾਲ ਕਈ ਵਾਰ ਪੰਚਾਇਤਾਂ ਵਿੱਚ ਗਏ ਸੀ ਅਸੀਂ, ਦੋ ਚਾਰ ਵਾਰ ਜੁੜੇ ਏ, ਪਰ ਉਹ ਕਿਸੇ ਗੱਲ ਤੇ ਨਿਆਂ ਤੇ ਨਹੀਂ ਆਉਂਦਾ। ਉਹਨੂੰ ਇਹ ਗੱਲ ਇਹ ਵਾਰ-ਵਾਰ ਕਹੀ ਜਾਂਦੀ ਸੀ ਕਿ ਮੰਨ ਲਓ ਤੁਸੀਂ ਹਿਸਾਬ ਕਿਤਾਬ ਸਾਨੂੰ ਦਿਖਾ ਦਿਓ, ਜੋ ਇਹਦਾ ਵਿਹਾਰ ਬਣਦਾ ਹੈ, ਜੇ ਨਹੀਂ ਬਣਦਾ ਤੇ ਅਸੀਂ ਤੁਹਾਨੂੰ ਕੋਈ ਗੱਲ ਨਹੀਂ, ਅਸੀਂ ਚਲੇ ਜਾਵਾਂਗੇ, ਪਰ ਸਾਨੂੰ ਹਿਸਾਬ ਕਿਤਾਬ ਤਾਂ ਵਿਖਾ। ਪਰ ਉਹ ਜਿਹੜਾ ਲੱਗਦਾ ਹੈ, ਸਾਨੂੰ ਵੀ ਲੱਗਦਾ ਵੀ ਉਹ ਕੋਈ ਹਿਸਾਬ ਕਿਤਾਬ ਵਿਖਾਉਣ ਦੇ ਵਿੱਚ ਨਹੀਂ ਨਿਆਂ ਦੇ ਰਿਹਾ।
ਕਈ ਵਾਰ ਥਾਣੇ ਵੀ ਅਸੀਂ ਉਹਨਾਂ ਨੂੰ ਬੁਲਾਇਆ ਗਿਆ, ਥਾਣੇ ਵੀ ਨਹੀਂ ਆਇਆ। ਦੋ ਚਾਰ ਵਾਰੀ ਥਾਣੇ ਵੀ ਗਏ ਅਸੀਂ, ਉੱਥੇ ਵੀ ਉਹ ਨਹੀਂ ਆਇਆ ਕਿਸੇ ਗੱਲ ਤੇ।
ਨਹੀਂ, ਆਪਦੀ ਵਹੀਆਂ ਨਹੀਂ ਦਿਖਾ ਰਿਹਾ?
ਨਹੀਂ ਦਿਖਾ ਰਿਹਾ ਜੀ, ਨਹੀਂ, ਵਹੀ ਨਹੀਂ ਦਿਖਾ ਰਿਹਾ ਕੋਈ ਵੀ। ਅਸੀਂ ਹਿਸਾਬ ਕਿਤਾਬ ਕਰ, ਆਵਦੀਆਂ ਵਹੀਆਂ ਦਿਖਾ ਦੇ, ਜੇ ਬਾਬੇ ਦਾ ਕੀ ਹਿਸਾਬ ਕਿਤਾਬ ਹੈ ਉਹ, ਪਰ ਵਹੀਆਂ ਨਹੀਂ ਦਿਖਾ ਰਿਹਾ ਸਾਨੂੰ।
ਜ਼ਬਾਨੀ ਕਲਾਮੀ ਪੂਰਾ ਕਰ
ਜ਼ਬਾਨੀ ਕਲਾਮੀ ਪੂਰਾ ਕਰਦਾ ਜੀ। ਇਹਨਾਂ ਦੇ ਡਾਕੂਮੈਂਟ ਜਿਹੜੇ ਅਸੀਂ ਦੇਖੇ ਸੀਗੇ, ਜੋ ਪੈਸੇ ਇਹਨਾਂ ਦੇ ਬਣਦੇ ਸੀਗੇ, ਇਹ ਬਾਬੇ ਦੇ ਕਾਗਜ਼ ਵੇਖੇ ਸੀਗੇ, 4 ਲੱਖ ਰੁਪਈਆ ਇੱਕ ਪਹਿਲਾਂ ਇਹਨਾਂ ਨੇ ਆਵਦੇ ਕੋਲੋਂ ਦਿੱਤਾ ਸੀਗਾ, ਜ਼ਮੀਨ ਵੇਚ ਕੇ ਵੇਚੀ ਸੀਗੀ। ਜੀ। ਕੁਛ 4 ਲੱਖ ਰੁਪਈਆ ਜਿਹੜਾ ਸੀਗਾ, ਹਰਜੀਤ ਸਿੰਘ ਹੈਗਾ ਸੀ ਪਿੰਡ ਲੱਖੇ ਕੜਾਈ ਤੋਂ, ਉਹਨਾਂ ਦੀ ਆੜ੍ਹਤ ਤੇ 4 ਲੱਖ ਰੁਪਈਆ ਉਹਨਾਂ ਕੋਲੋਂ ਇਹ ਅਵਿਨਾਸ਼ ਚੰਦਰ ਨੂੰ ਦਵਾਇਆ ਸੀ, ਦਵਾਇਆ ਗਿਆ। ਜੋ ਬਾਕੀ ਫਸਲ ਦਾ ਹੈਗਾ ਸੀ, 2.5 ਲੱਖ ਰੁਪਈਆ ਫਸਲ ਦਾ ਸੀਗਾ, ਉਹ ਇਹਦਾ ਬਕਾਇਆ ਬਚਦਾ ਹੈ। ਉਹ ਉਹਨੂੰ ਕਹੀ ਗਿਆ ਵੀ ਸਾਡੇ ਨਾਲ ਹਿਸਾਬ ਕਿਤਾਬ ਕਰ, ਜੋ ਬਚਦੇ ਨੇ ਪੈਸੇ ਦੇ, ਉਹ ਪਰ ਕਿਸੇ ਗੱਲ ਤੇ ਨਿਆਂ ਨਹੀਂ ਦੇ ਰਿਹਾ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ?
ਅਸੀਂ ਤਾਂ ਮੰਗ ਪ੍ਰਸ਼ਾਸਨ ਤੇ ਹੀ ਮੰਗ ਕਰਨੇ ਆ ਵੀ ਜੋ ਇਹਨਾਂ ਦਾ ਹਿਸਾਬ ਕਿਤਾਬ ਹੈ, ਜੋ ਇਹਨਾਂ ਦੇ ਪੈਸੇ ਬਣਦੇ ਇਹਨੂੰ ਦਵਾਏ ਜਾਣ।
ਵੀ ਕੋਈ ਸਿਰੇ ਗੱਲ ਲੱਗਦੀ ਨਹੀਂ ਜੀ। ਪੁਲਿਸ ਚੌਂਕੀ ਤੱਕ ਵੀ ਗਏ ਆ ਜੀ। ਆਹ ਹੁਣ ਪਿਛਲੇ ਦਿਨਾਂ 'ਚ ਦੋ ਵਾਰੀ ਗਏ ਆ ਜੀ, ਉਦੋਂ ਕਹਿੰਦਾ ਮੈਂ ਅੱਖ ਬਣਵਾ ਲਵਾਂ, ਅੱਖ ਪਤਾ ਨਹੀਂ ਬਣੀ ਹੈ ਕਿ ਨਹੀਂ ਬਣੀ ਅਜੇ, ਫਿਰ ਵੀ ਗਏ ਆ, ਉਹ ਜੀ ਚੌਂਕੀ ਵੀ ਨਹੀਂ ਆਇਆ। ਉਸ ਤੋਂ ਬਾਅਦ ਜੀ ਪਹਿਲਾਂ ਵੀ ਅਸੀਂ ਜੁੜੇ ਸੀ, ਉਦੋਂ ਵੀ ਸੀਗੀ ਇੱਕ ਖਾਲਸਾ ਜਥੇਬੰਦੀ ਜੀ ਇਹਨਾਂ ਦੀ, ਤੇ ਉਦੋਂ ਵੀ ਗਏ ਸੀ, ਮੈਂ ਵੀ ਨਾਲ ਸੀ, ਤੇ ਮੈਂ ਵੀ ਉਹਨਾਂ ਅਵਿਨਾਸ਼ ਚੰਦਰ ਨੂੰ ਕਿਹਾ ਸੀ, ਮੈਂ ਕਿਹਾ ਭਾਈ ਸਾਹਿਬ ਕੋਈ ਗੱਲ ਨਹੀਂ, ਜੇ ਤੂੰ ਹਿਸਾਬ ਤੂੰ ਕਰਕੇ ਦਿੱਤਾ ਹੈ ਤੇ ਹਿਸਾਬ ਸਾਨੂੰ ਵਿਖਾ ਦੇ, ਕਿੱਡੀ ਕੋਈ ਗੱਲ ਹੈਗੀ ਹੈ। ਤੇ ਅਸੀਂ ਜੇ ਇਹ ਨਜਾਇਜ਼ ਕਹਿੰਦਾ ਤੇ ਅਸੀਂ ਇਹਨੂੰ ਕਹਾਂਗੇ ਵੀ ਤੂੰ ਦੱਸ ਵੀ ਤੂੰ ਪੈਸੇ ਲੈ ਕੇ ਤੇ ਤੂੰ ਇਹ ਗੱਲ ਕਿਉਂ ਕਰਦਾ ਹੈ? ਪਰ ਉਹ ਵੀ ਅੱਗੋਂ ਉਹਨੇ ਗੱਲ ਕਰਤੀ ਆ ਨਾ, ਮੈਂ ਹੁਣ ਸਾਰਿਆਂ ਨੂੰ ਆਖੇ ਵਿਖਾਈ ਜਾਵਾਂ। ਤੇ ਹਿਸਾਬ ਤਾਂ ਜਦੋਂ ਜੀ ਮਰਜ਼ੀ ਕਢਾ ਲਓ, ਹਿਸਾਬ ਤਾਂ ਪਏ ਨੇ, ਪਰ ਉਹਨੇ ਜਿਹੜਾ ਹੈਗਾ ਇਸ ਪਾਸੇ ਨਹੀਂ ਹੁੰਦਾ ਜੀ। ਇੱਥੋਂ ਤੇ ਸਾਨੂੰ ਵੀ ਡਾਊਟ ਹੁੰਦਾ ਹੈ ਜੀ ਵੀ ਕੁਛ ਨਾ।
ਤੁਸੀਂ ਆਪਣਾ ਨਾਮ ਦੱਸੋ ਤੇ ਪਿੰਡ ਵਾਸੀ ਹੋ ਤੁਸੀਂ?
ਮੇਰਾ ਨਾਮ ਰਾਮ ਸਿੰਘ ਹੈ ਜੀ, ਮੈਂ ਲਾਧੂਕਾ ਦਾ ਰਹਿਣ ਵਾਲਾ।
ਜਿਹੜਾ ਬਾਬੇ ਦਾ ਰੌਲਾ ਆੜ੍ਹਤੀ ਨਾਲ ਚੱਲ ਰਿਹਾ, ਤੁਸੀਂ ਉਹ ਪੰਚਾਇਤ ਵਿੱਚ ਜਾਂਦੇ ਰਹੇ?
ਗਏ ਜੀ ਦੋ
ਤੁਹਾਨੂੰ ਕੀ ਲੱਗਦਾ ਜੀ?
ਬਿਲਕੁਲ।
ਫਰਕ ਬਾਬੇ 'ਚ ਹੈ ਕਿ ਉਹਨਾਂ 'ਚ?
ਫਰਕ ਆੜ੍ਹਤੀ ਵਿੱਚ ਹੈ ਜੀ।
ਜੀ।
ਪੈਸੇ ਇਹਨਾਂ ਦੇ ਗਏ ਹਕੀਕੀ, ਜ਼ਮੀਨ ਵੇਚ ਕੇ ਗਰੀਬ ਬੰਦੇ ਨੇ ਦਿੱਤੇ ਹੈ। ਦੋ ਚਾਰ ਵਾਰੀ ਅਸੀਂ ਵੀ ਉਹਦੇ ਕੋਲ ਗਏ ਹਾਂ, ਪਰ ਉਹ ਬੰਦਾ ਕਿਸੇ ਦੀ ਗੱਲ ਸੁਣ ਕੇ ਰਾਜੀ ਨਹੀਂ। 4 ਲੱਖ ਰੁਪਈਆ ਪਹਿਲਾਂ ਜ਼ਮੀਨ ਵੇਚੀ ਤੇ ਇਸ ਬੰਦੇ ਨੇ ਦਿੱਤਾ ਹੈ ਜੀ ਉਹਨੂੰ।
ਜੀ।
ਇਹਦੀ ਆੜ੍ਹਤ ਸੀ ਉੱਧਰ। 2.5 ਲੱਖ ਰੁਪਈਆ ਇਹਦੀ ਜ਼ਮੀਨ ਦਾ ਹੈ। 4 ਲੱਖ ਰੁਪਈਆ ਹਰਜੀਤ ਸਿੰਘ ਨੰਬਰਦਾਰ ਹੈ ਜੀ, ਲੱਖੇ ਕੜਾਈ ਆੜ੍ਹਤੀਆ ਵੀ ਹੈ, ਉਹਦੇ ਕੋਲ ਸੀ ਇਹਦਾ। ਉਸ ਬੰਦੇ ਕੋਲੋਂ ਇਸ ਨੇ ਦਵਾਇਆ 2010 ਦੇ ਵਿੱਚ ਪੰਜਵੇਂ ਮਹੀਨੇ ਦੀ 31 ਤਰੀਕ ਨੂੰ 4 ਲੱਖ ਰੁਪਈਆ। ਉਹ ਵੀ ਬੰਦਾ ਉਹ ਨੱਪ ਗਿਆ ਜੀ ਪੈਸੇ। ਕਿਸੇ ਗੱਲ ਤੇ ਨਾ ਆਉਂਦਾ ਹੈ, ਨਾ ਜਾਂਦਾ ਹੈ, ਨਾ ਕਿਸੇ ਦੀ ਉਹ ਸੁਣ ਕੇ ਰਾਜੀ ਹੈ। 10.5 ਲੱਖ ਰੁਪਈਆ ਜਿਹੜਾ ਇਹਦਾ ਉਹ ਨੱਪੀ ਬੈਠਾ ਹੈ। ਬਾਕੀ ਤਾਂ ਉਹਨੇ ਵਿਆਜਾਂ ਵੂਜਾਂ ਚ ਪੂਰੇ ਕਰ ਲਏ ਜਿਹੜੇ ਇਹਦੇ ਪੈਸੇ ਸੀ। ਜਿਹੜਾ 10.5 ਲੱਖ ਅੱਜ ਵੀ ਕਾਗਜ਼ਾਂ ਦੇ ਵਿੱਚ ਮੌਜੂਦਾ ਬਚਦਾ ਹੈ, ਪਰ ਉਹ ਹਿਸਾਬ ਕਰਕੇ ਰਾਜੀ ਨਹੀਂ, ਨਾ ਹੀ ਆਪਦੀ ਕੋਈ ਫਾਈਲ ਕਾਪੀ ਵਿਖਾਉਂਦਾ ਹੈ।
ਅੱਛਾ, ਜਦੋਂ ਤੁਸੀਂ ਪੰਚਾਇਤ 'ਚ ਜਾਂਦੇ ਸੀ, ਤੁਸੀਂ ਹਿਸਾਬ ਮੰਗਦੇ ਸੀ ਵੀ ਸਾਨੂੰ ਦਿਖਾ ਆਪਦੀ ਵਹੀ?
ਹਾਂਜੀ, ਹਾਂਜੀ।
ਤੇ ਅੱਗੋਂ ਬਹਾਨਾ ਕੀ ਲਾਉਂਦਾ ਜੀ?
ਬਹਾਨਾ ਜੀ ਮੇਰੇ ਸ਼ਰਮਾ ਜੀ ਕੋਲ ਹੈਗਾ ਜੀ ਰਜਿਸਟਰ, ਜੋ ਕਾਪੀ ਹੈ ਮੇਰੀ ਉਹਦੇ ਕੋਲ ਹੈ ਜੀ ਬੰਦੀਆਂ। ਉਹ ਸ਼ਰਮਾ ਜੀ ਪਤਾ ਨਹੀਂ ਕੌਣ ਹੈ ਉਹਦਾ, ਉਹਨੇ ਨਾ ਹੀ ਕਾਪੀ ਲਿਆਂਦੀ ਤੇ ਨਾ ਹੀ ਸਾਨੂੰ ਦਿਖਾਈ ਹੈ।
ਤੇ ਇੱਕ ਦੋ ਵਾਰੀ ਇਹ ਬੰਦਾ ਖੁਦ ਘਰੇ ਆਪਦੀ ਜਾਨ ਲੈਣ ਨੂੰ ਤਿਆਰ ਹੋਇਆ ਹੈ।
ਜੀ।
ਇਹਦੇ ਰੱਸੇ ਵੀ ਗਾਡਰ ਨਾਲੋਂ ਅਸੀਂ ਵੱਢੇ ਹੈ।
ਅੱਛਾ ਬਾਪੂ ਜੀ।
ਹਾਂਜੀ, ਹਾਂਜੀ, ਆਪਦੇ ਆਪ ਨੂੰ ਖਤਮ ਕਰਨ ਲੱਗਿਆ ਵੀ ਮੇਰਾ ਇੰਨਾ ਕੁਝ ਮੈਂ ਜ਼ਮੀਨ ਵੇਚ ਕੇ ਪੁੱਤਰਾਂ ਦੀ ਜਾਇਦਾਦ ਗਵਾਈ ਹੈ, ਪੁੱਤਰ ਮੇਰੇ ਦਿਹਾੜੀਆਂ ਕਰਦੇ ਫਿਰਦੇ ਐ ਤੇ ਮੈਂ ਮਹਾਜਨਾਂ ਨੂੰ ਪੈਸੇ ਦੇ ਕੇ ਅੱਜ ਉਹਨਾਂ ਦਾ ਘਰ ਪਾਲੀ ਬੈਠਾ, ਉਹਨਾਂ ਦੇ ਬੱਚੇ ਪਾਲਦਾ ਪਿਆ।
ਜੀ, ਇਹਦੇ ਘਰ ਦੇ ਹਾਲਾਤ ਕੀ ਹੈ ਬਾਪੂ ਦੇ ਜੀ?
ਘਰ ਦੇ ਹਾਲਾਤ ਬਹੁਤ ਮਾੜੇ ਆ ਜੀ।
ਜੀ, ਇਕੱਲਾ ਹੀ ਹੈ ਕਿ ਇਹਦੇ ਨਾਲ ਕੋਈ ਹੋਰ ਰਹਿੰਦਾ?
ਨਹੀਂ, ਨਹੀਂ, ਇਹ ਇਕੱਲਾ ਰਹਿੰਦਾ ਜੀ, ਇਹਦੇ ਬੱਚੇ ਵੱਖਰੇ ਅੱਡ ਹੋ ਗਏ ਉਸੇ ਗੁੱਸੇ ਪਿੱਛੇ।
ਜੀ।
ਇਹਨੂੰ ਛੱਡ ਕੇ ਬੱਚੇ ਵੀ ਤੂੰ ਸਾਡੀ ਜ਼ਮੀਨ ਵੇਚ ਕੇ ਮਹਾਜਨਾਂ ਦੇ ਬੱਚਿਆਂ ਨੂੰ ਦਿੱਤੀ ਹੈ।
ਹੁਣ ਬਾਪੂ ਕੋਲ ਹੈਗੀ ਹੈ ਜ਼ਮੀਨ ਕੋਈ?
ਨਾ ਜੀ, ਕੁਛ ਵੀ ਨਹੀਂ, ਮਰਲਾ ਵੀ ਜ਼ਮੀਨ ਨਹੀਂ ਬਚੀ ਇਹਦੇ ਕੋਲੇ, ਪੈਸੇ ਸਾਰੇ ਵੰਡ ਬੈਠਾ।
ਅੱਛਾ, ਆੜ੍ਹਤੀ ਲੈ ਗਿਆ ਜਿੰਨੇ ਪੈਸੇ?
ਆੜ੍ਹਤੀ ਲੈ ਗਿਆ ਜੀ ਪੈਸੇ। ਹੁਣ ਇਹ ਇਕੱਲਾ ਹੀ ਰਹਿੰਦਾ ਹੈ।
ਤੁਸੀਂ ਹੁਣ ਪਿੰਡ ਵਾਸੀ ਕੀ ਮੰਗ ਕਰਦੇ ਹੋ?
ਅਸੀਂ ਤੇ ਇਹ ਕਹਿੰਦੇ ਜੀ, ਪ੍ਰਸ਼ਾਸਨ ਜਿਵੇਂ ਇਹਦੇ ਪੈਸੇ ਜਿੰਨੇ ਹੈਗੇ ਉਹ ਇਹਨੂੰ ਮੁੜਾਵੇ, ਇਹਦੀ ਮਦਦ ਕਰੇ, ਇਹ ਬੰਦਾ ਆਪਦੀ ਜ਼ਿੰਦਗੀ ਸੌਖੀ ਜਿਹੜੀ ਆਵਦੇ ਪਿਛਲੇ ਦਿਨ ਬਿਤਾਵੇ।
ਜੀ। ਹਾਂਜੀ ਵਾਹਿਗੁਰੂ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਗੁਰਦਿਆਲ ਸਿੰਘ ਹੈ ਜੀ।
ਜੀ।
ਪਿੰਡ ਲਾਧੂਕਾ ਦੇ ਰਹਿਣ ਵਾਲੇ ਹਾਂ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਇਹ ਕਰਨੇ ਆ ਪ੍ਰਸ਼ਾਸਨ ਕੋਲੋਂ, ਸਰਕਾਰ ਕੋਲੋਂ ਮੰਗ ਕਰਦੇ ਆ, ਭਗਵੰਤ ਸਿੰਘ ਕੋਲੋਂ ਮੰਗ ਕਰਦੇ ਆ ਵੀ ਤੁਸੀਂ ਇਸ ਬਾਬੇ ਦਾ ਇਨਸਾਫ ਦਿਵਾਓ, ਤਾਂ ਕਿ ਬਾਬਾ ਰੋਜ਼, ਮੈਂ ਟੈਲਰ ਦੀ ਦੁਕਾਨ ਤੇ ਕੰਮ ਕਰਦਾ, ਡੇਲੀ ਮੇਰੇ ਕੋਲ ਜਾਂਦੇ, ਕਿਉਂ ਮੈਂ ਵੀ ਸਿੰਘ ਗੁਰੂ ਦਾ ਬਣਿਆ ਤੇ ਇਹ ਵੀ ਸਿੰਘ ਗੁਰੂ ਦੇ ਹੈਗੇ ਆ, ਤੇ ਮੇਰੇ ਕੋਲ ਜਾ ਕੇ ਰੋਜ਼ ਰੋਂਦਾ ਪਿੱਟਦਾ, ਮੈਂ ਕਰ ਦਾਂਗਾ, ਮੈਂ ਉਹ ਕਰ ਦਾਂਗਾ, ਮੈਂ ਇਹ ਕਰ ਦਾਂਗਾ। ਮੈਂ ਕਿਹਾ ਤੂੰ ਬਾਬਾ ਠੰਡਾ ਹੋ, ਤੈਨੂੰ ਅਸੀਂ ਇਨਸਾਫ ਦਵਾਵਾਂਗੇ, ਜਿੰਨਾ ਕੁ ਸਾਡੇ ਕੋਸ਼ਿਸ਼ ਕਰਾਂਗੇ। ਤੂੰ ਠੰਡਾ ਰਹਿ, ਤੈਨੂੰ ਲੋੜ ਨਹੀਂ ਕਦੇ ਆਤਮ ਹੱਤਿਆ ਕਰਨ ਦੀ, ਤੈਨੂੰ ਕੋਈ ਲੋੜ ਨਹੀਂ ਕਿਸੇ ਨਾਲ ਬੋਲਣ ਦੀ, ਚੁੱਪ ਰਹਿ। ਬਸ ਇੰਨੀ ਕੁ ਮੈਂ ਤਾਂ ਮੰਗ ਕਰਦਾ ਵੀ ਇਸ ਗਰੀਬ ਬੰਦੇ ਦਾ ਹੱਕ ਦਵਾਇਆ ਜਾਵੇ।
ਜੀ, ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਪਿੰਡ ਕਿਹੜਾ ਜੀ?
ਪਿੰਡ ਲਾਧੂਕਾ ਜੀ, ਮੇਰਾ ਨਾਮ ਨਾਨਕ ਸਿੰਘ ਹੈ ਜੀ। ਇਹ ਬਾਬਾ ਜੀ ਬਜ਼ੁਰਗ ਹੈ, ਇਹਨੇ ਜ਼ਮੀਨ ਪੈਲੀ ਵੇਚ ਕੇ ਉਹਨੂੰ ਦਿੱਤੇ ਵੀ ਚਲੋ ਮੈਂ ਵੀ ਪੈਸੇ ਲੈ ਲਵਾਂ ਇਕੱਠੇ, ਵੀ ਉਹ ਮੰਨ ਲਓ ਵੀ ਇਹਨੂੰ ਨਹੀਂ ਨਿਆਂ ਦਿੱਤਾ ਸੀ। ਇਹ ਵਿਚਾਰਾ ਗਰੀਬ ਬਜ਼ੁਰਗ ਜਿਹੜਾ ਹੈਗਾ, ਬੰਦੇ ਪੰਚਾਇਤਾਂ ਇਕੱਠੇ ਕਰ, ਜਥੇਬੰਦੀਆਂ ਬਣ ਜਾ, ਪਰ ਉਹ ਕਿਸੇ ਬੰਦੇ ਦੇ ਉਹਨੇ ਨਿਆਂ ਤੇ ਗੱਲ ਤੇ ਨਹੀਂ ਆਇਆ। ਇਹ ਬਾਬਾ ਅੱਜ ਮੰਨ ਲਓ ਰੋਟੀ ਤੋਂ ਦੁਖੀ ਹੈਗਾ ਹੈ। ਜੇ ਇਹਨੂੰ ਮੰਨ ਲਓ ਜਿਵੇਂ ਰਾਮ ਸਿੰਘ ਕਹਿ ਗਿਆ, ਹੋਰ ਬੰਦਾ ਇਹਨੂੰ ਮੰਨ ਲਓ ਵੀ ਕਦੀ ਕਿਹਨੂੰ ਕਹਿੰਦਾ, ਕਦੀ ਕਿਹਨੂੰ ਕਹਿੰਦਾ, ਆਂਹਦਾ ਮੈਂ ਜੇ ਨਹੀਂ ਮੈਨੂੰ ਪੈਸੇ ਮਿਲਦੇ ਤੇ ਮੈਂ ਆਤਮ ਹੱਤਿਆ ਕਰ ਲੈਸਾਂ, ਜਾਂ ਮੈਂ ਛੱਪੜ ਛਾਲ ਮਾਰ ਜਾਸਾਂ, ਜਾਂ ਟਾਵਰ ਤੇ ਚੜ੍ਹ ਜਾਸਾਂ। ਇਹਨੂੰ ਬੰਦੇ ਹੁਣ ਅਸੀਂ ਆਖਿਆ ਵੀ ਤੈਨੂੰ ਚਲੋ ਨਿਆਂ ਦਵਾਣੇ ਆ, ਵੀ ਉਹ ਅਗਰ ਸੁਣਦਾ ਨਹੀਂ ਗੱਲ।
ਤੁਸੀਂ ਕਿਸੇ ਜਥੇਬੰਦੀ ਕੋਲ ਪਹੁੰਚ ਕੀਤੀ ਸੀ? ਕਿਸਾਨ ਯੂਨੀਅਨ ਬਹੁਤ ਹੈ ਜਿਹੜੇ ਇਨਸਾਫ ਪਸੰਦ ਜਥੇਬੰਦੀ ਹੈ, ਨਿਆਂ ਦਿਵਾਉਣਗੇ। ਕਿਸੇ ਕੋਲ ਪਹੁੰਚ ਕੀਤੀ ਸੀ ਪਿੰਡ ਵਾਸੀਆਂ ਨੇ?
ਕੀਤੀ ਸੀ।
ਅੱਛਾ ਜੀ।
ਪੰਚਾਇਤ ਜਾਂਦੇ, ਜਥੇਬੰਦੀ ਜਾਂਦੀ ਰਹੀ, ਇਹਨਾਂ ਦੇ ਕੋਲ ਉਹਨੇ ਨਹੀਂ ਗੱਲ ਮੰਨੀ, ਨਾ ਤੇ ਉਹਨਾਂ ਕਾਪੀ ਵਿਖਾਉਂਦਾ ਤੇ ਨਾ ਉਹਨੂੰ ਜਿਹੜਾ ਹਿਸਾਬ ਕਿਤਾਬ ਹੈਗਾ ਉਹ ਵੀ ਨਹੀਂ ਵਿਖਾਉਂਦਾ। ਬੰਦੇ ਉੱਥੇ ਹਾਰ ਕੇ ਹਟ ਆਉਂਦੇ ਨੇ।
ਅੱਗੋਂ ਜਵਾਬ ਕੀ ਦਿੰਦਾ, ਮੇਨ ਜਵਾਬ ਕੀ ਦਿੰਦਾ?
ਉਹ ਆਂਹਦਾ ਵੀ ਮੈਂ ਅੱਖਾਂ ਬਣਵਾਈਆਂ ਨੇ, ਮੈਂ ਠੀਕ ਹੋ ਜਾਣਾ। ਤੇ ਉਹ ਪੁਲਿਸ ਕੋਲ ਨੇ ਦਰਖਾਸਤ ਬਾਬੇ ਲਾਈ ਸੀ ਵੀ ਇਸ ਤਰ੍ਹਾਂ ਵੀ ਮੈਨੂੰ ਨਿਆਂ ਦਵਾਓ, ਤੇ ਉਹ ਆਂਹਦਾ ਮੈਂ ਅੱਖਾਂ ਬਣਵਾਈਆਂ ਤੇ ਮੈਂ ਠੀਕ ਹੋ ਜਾਣਾ, ਤੇ ਫਿਰ ਗੱਲ ਉਹਦਾ ਭਰਾ ਆਂਹਦਾ ਹੋ ਜਾਣਾ ਠੀਕ ਤੇ ਵੀ ਤੁਹਾਨੂੰ ਨਿਆਂ ਦਵਾਸਾਂ। ਉਹ ਉਸ ਤੋਂ ਬਾਅਦ ਉਹ ਜਿਹੜੇ ਜਥੇਬੰਦੀ ਨੂੰ ਉਹਨੇ ਪੁੱਠਾ ਸਿੱਧਾ ਬੋਲਦਾ ਉਹ।
ਦੋਸਤੋ, ਕਰਨੈਲ ਸਿੰਘ ਸਨ ਆਫ ਡੋਗਰ ਸਿੰਘ ਵੱਲੋਂ ਜੋ ਇਲਜ਼ਾਮ ਲਗਾਏ ਗਏ ਹਨ, ਉਸ ਤੋਂ ਬਾਅਦ ਆੜ੍ਹਤੀਏ ਅਵਿਨਾਸ਼ ਚੰਦਰ ਨਾਲ ਗੱਲਬਾਤ ਕੀਤੀ ਗਈ ਫੋਨ ਤੇ। ਉਹਨਾਂ ਦੱਸਿਆ ਕਿ ਕਈ ਵਾਰੀ ਪੰਚਾਇਤਾਂ ਹੋ ਚੁੱਕੀਆਂ ਹਨ, ਇਹਦੇ ਪੈਸਿਆਂ ਦਾ ਲੈਣ ਦੇਣ ਨਿਬੜ ਚੁੱਕਿਆ ਹੈ। ਜੋ 40,000 ਹੈ, ਜੋ ਇਸ ਕਰਨੈਲ ਸਿੰਘ ਨੇ ਇੱਕ ਜ਼ੀਰੋ ਲਾ ਕੇ ਉਹਦਾ 4 ਲੱਖ ਬਣਾਇਆ ਸੀ। ਆੜ੍ਹਤੀਏ ਦੇ ਦੱਸਣ ਮੁਤਾਬਕ ਮੈਂ ਇਸ ਦਾ ਕੋਈ ਪੈਸਾ ਨਹੀਂ ਦੇਣਾ, ਕਈ ਵਾਰ ਪੰਚਾਇਤਾਂ ਵਿੱਚ ਫੈਸਲੇ ਹੋ ਚੁੱਕੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਆੜ੍ਹਤੀਏ ਦਾ ਸਪਸ਼ਟੀਕਰਨ।
ਹੈਲੋ।
ਸਰ, ਹਾਂਜੀ। ਜਲਾਲਾਬਾਦ ਬੋਲਦਾ, Fazilka 24, ਲਾਧੂਕਾ ਸਰ ਆਇਆ ਸੀ, ਤੁਹਾਨੂੰ ਮਿਲਣਾ ਸੀ।
ਮੈਂ ਫਾਜ਼ਿਲਕਾ ਪਹੁੰਚ ਗਿਆ, ਤੁਹਾਨੂੰ ਕਿਹਾ ਸੀ 10-11 ਵਜੇ ਮਰਜ਼ੀ ਆ ਜਾਏ, ਇੱਥੇ ਹੋਵਾਂਗਾ ਮੈਂ।
ਸਰ, ਸਰ, ਤੁਸੀਂ ਆਪਣੀ ਸਫਾਈ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਹੁਣੇ ਆਇਆ ਵਾਪਸ ਹਲ ਕਰ।
ਉਹਨੇ 8-10 ਲੱਖ ਦਾ ਤੁਹਾਡੇ ਤੇ ਇਲਜ਼ਾਮ ਲਾਇਆ ਜੀ ਕਰਨੈਲ ਸਿੰਘ।
ਦੇਖੋ ਜੀ, ਆਈ ਹੈ ਵੀ ਉਹਨੇ 2012 ਚ ਮੇਰੇ ਕੋਲ ਆੜ੍ਹਤ ਛੱਡੀ ਉਸ ਬੰਦੇ ਨੇ।
ਜੀ ਸਰ।
ਉਹ 2017 ਚ ਮੇਰੇ ਕੋਲ ਦੁਬਾਰਾ ਆਇਆ ਹੈ।
ਜੀ ਸਰ।
ਉਸ ਤੋਂ ਬਾਅਦ ਪਹਿਲੀ ਪੰਚਾਇਤ ਲੈ ਕੇ ਦਰਸ਼ਨ ਕਾਮੜ ਦੀ।
ਜੀ ਸਰ।
ਉਹਦੇ 'ਚ ਕਹਿੰਦਾ ਜੀ ਮੇਰੇ ਕੋਲੋਂ ਇਹਨੇ ਬਾਊ ਨੇ ਮੈਨੂੰ ਹਿਸਾਬ ਦਾ ਕੋਈ ਨਹੀਂ ਦਿੱਤਾ ਬਣਾ ਕੇ। ਮੈਂ ਕਿਹਾ ਮੇਰੇ 40 ਜ਼ਿਮੀਂਦਾਰ ਨੇ, 40 ਜ਼ਿਮੀਂਦਾਰ ਮੈਂ ਡੈਰੀਆਂ ਲਵਾਈਆਂ ਨੇ, ਬੰਦੀਆਂ ਲਵਾਈਆਂ ਨੇ।
ਜੀ ਸਰ।
ਇਹਨੂੰ ਡੈਰੀ ਲਵਾਈ ਏ, ਕਹਿੰਦਾ ਮੇਰੇ ਕੋਲ ਡੈਰੀ ਕੋਈ ਲਵਾਈ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਤੇ ਉਹ ਕਹਿੰਦਾ ਮੈਂ ਹਿਸਾਬ ਤੇ ਬਣਾ ਕੇ ਦੇ। ਮੈਂ ਕੋਈ ਨਹੀਂ, ਪੁਰਾਣਾ ਹਿਸਾਬ ਮੈਂ ਕੱਢ ਕੇ ਲੈ ਆਵਾਂਗਾ। ਹਫ਼ਤੇ ਬਾਅਦ ਉਹ ਆ ਗਿਆ ਬੰਦੇ।
ਜੀ ਸਰ।
ਉਹਨਾਂ ਸਾਰਾ ਹਿਸਾਬ ਚੈੱਕ ਕੀਤਾ, ਇਹ ਡੈਰੀ ਵੀ ਲੈ ਕੇ ਆ ਗਿਆ ਦੂਜੀ ਮੀਟਿੰਗ ਤੇ। ਮੈਂ ਜੀ ਹੁਣ ਡੈਰੀ ਕਿੱਥੋਂ ਲੱਭ ਪਈ? ਕਹਿੰਦਾ ਮੈਨੂੰ ਬਾਊ ਨੇ ਹਿਸਾਬ ਕੋਈ ਦਿੱਤਾ ਬਣਾ ਕੇ, ਹੁਣ ਡੈਰੀ ਕਿੱਥੋਂ ਲੱਭ ਪਈ?
ਜੀ ਸਰ।
ਉਹ ਮੈਂ ਕੁਦਰਤੀ ਡੈਰੀ ਤੇ ਸਾਰੇ ਫੋਟੋ ਖਿੱਚ ਲਈਆਂ ਇਹਦੀਆਂ।
ਜੀ ਸਰ।
ਮੈਂ ਹੁਣ ਸਾਡੇ ਤੇ ਮੇਰੇ ਕੋਲ ਬੰਦਾ ਹਿਸਾਬ ਮਿਲਾਇਆ ਜੀ, ਹਿਸਾਬ ਸਾਰਾ ਮਿਲ ਗਿਆ, ਕੋਈ ਲੈਣ ਦੇਣ। ਉਹ ਕਹਿੰਦੇ ਹਿਸਾਬ ਤੇਰਾ ਸਹੀ ਹੈ ਸਾਰਾ। ਉਸ ਤੋਂ ਬਾਅਦ ਜੀ ਇਹ 2 ਮਹੀਨੇ ਚੁੱਪ ਕਰ, 2 ਮਹੀਨੇ ਬਾਅਦ ਫਿਰ ਨਵੇਂ ਬੰਦੇ ਹੋਰ ਲੈ ਕੇ ਆ ਗਿਆ, ਦਿਹਾੜੀ ਨੰਬਰਦਾਰ ਪਰਮਾਨੰਦ ਕਰਮਚੰਦ ਜਿਹੜਾ ਹੈਗਾ ਲਾਧੂਕਾ ਪਿੰਡ ਦੇ।
ਜੀ ਸਰ।
ਉਹਨਾਂ ਨੇ ਆ ਕੇ ਹਿਸਾਬ ਉਹਨਾਂ ਚੈੱਕ ਕੀਤਾ, ਉਹਨਾਂ ਕਿਹਾ ਦੱਸ ਤੂੰ ਪੈਸੇ ਕਿੱਥੋਂ ਲਏ ਸਾਰੇ? ਕਹਿੰਦੇ ਮੈਂ ਇੰਨੇ 10 ਲੱਖ ਜਗ੍ਹਾ ਵੇਚੀ। ਤੇ ਉਹਨਾਂ ਕਿਹਾ ਲਿਖਾਈ ਜਾਂ ਕਿੱਥੇ ਕਿੱਥੇ ਲਾਏ? ਉਹਨਾਂ ਸਾਰਾ ਦੱਸਿਆ, ਇੱਥੇ ਲਿਖਾਇਆ, ਇੱਥੇ ਲਗਾ, ਤੇਰੇ ਪੈਸੇ ਤਾਂ ਕਰਨੈਲ ਸਿੰਘ ਪੂਰੇ ਹੋਏ ਪਏ ਨੇ।
ਜੀ ਸਰ।
ਤੇ ਤੇਰਾ ਕਿੱਥੋਂ ਬਕਾਇਆ ਬਚਦਾ ਹੈ? ਕਹਿੰਦਾ ਨਹੀਂ, ਤੁਸੀਂ ਇਹਨਾਂ ਨਾਲ ਰਲ ਗਏ ਜੇ। ਚਲੋ ਜੀ, ਉਹ ਗੱਲ ਪੱਕੀ। ਉਸ ਤੋਂ ਬਾਅਦ ਜੀ ਇਹ ਲੈ ਕੇ ਆ ਗਿਆ ਲਾਧੂਕਾ ਦਾ ਸਾਬਕਾ ਸਰਪੰਚ ਮੇਹਰ ਸਿੰਘ, ਦੋ ਤਿੰਨ ਬੰਦੇ ਹੋਰ ਲੈ ਕੇ ਆ ਗਿਆ।
ਜੀ ਸਰ।
2-3 ਮਹੀਨੇ ਬਾਅਦ ਫਿਰ ਮੈਂ ਕਿਹਾ ਅੱਗੇ ਦੋ ਪੰਚਾਇਤਾਂ ਹੋ ਗਈਆਂ, ਆਪ ਹੀ ਲੈ ਕੇ ਆਇਆ। ਉਹਨਾਂ ਸਾਰਾ ਹਿਸਾਬ ਚੈੱਕ ਕਰ, ਤੁਸੀਂ ਚੈੱਕ ਕਰ ਲਓ, ਮੈਨੂੰ ਕੀ ਦਿੱਕਤ ਹੈਗੀ, ਤੁਸੀਂ ਚੈੱਕ ਕਰ ਲਓ ਹਿਸਾਬ।
ਹਾਂ।
ਚਲੋ ਜੀ, ਉਹ 2 ਮਹੀਨੇ ਬਾਅਦ ਉਹ ਵੀ ਆਇਆ, ਉਹਨਾਂ ਹਿਸਾਬ ਨਾਲ ਕਹਿੰਦਾ ਤੇਰਾ ਕਰਨੈਲ ਸਿੰਘ ਹਿਸਾਬ ਤਾਂ ਸਹੀ ਮਿਲਦਾ ਪਿਆ, ਕੋਈ ਲੈਣ ਦੇ ਫਰਕ ਹੈ ਹੀ ਕੋਈ ਨਹੀਂ, ਰੌਲਾ ਕੀ ਹੈਗਾ?
ਜੀ ਸਰ।
ਫਿਰ ਕਹਿੰਦਾ ਜੀ ਮੈਂ ਨਾ 10 ਲੱਖ ਜਗ੍ਹਾ ਵੇਚੀ ਸੀ ਤੇ ਇਹਨਾਂ ਨੂੰ ਮੈਂ 4 ਲੱਖ ਜਮ੍ਹਾਂ ਕਰਾਇਆ ਸੀ, ਉਹ ਤਾਂ ਮੇਰੇ ਕੋਲ ਆ ਗਿਆ।
ਜੀ ਸਰ।
ਤੇ ਹਰਜੀਤ ਜਸਵੀਰ ਵਾਲਾ ਜਿਹੜਾ ਪੈਸੇ ਉਹ ਮੈਨੂੰ ਨਹੀਂ ਦਿੰਦਾ, 6 ਲੱਖ ਮੇਰਾ ਉੱਧਰੋਂ ਵੱਧਦਾ ਹੈ, ਉਹ ਮੈਨੂੰ ਨਹੀਂ ਦਿੰਦਾ ਪਿਆ। ਫਿਰ ਉਹਨਾਂ ਕੋਲ ਜਾ ਕੇ ਉਹਨਾਂ ਕੀ ਲੈਣਾ ਹੈ?
ਬਿਲਕੁਲ ਜੀ।
ਚਲੋ ਜੀ, ਫਿਰ ਚਲਾ ਗਿਆ, ਫਿਰ 4-5 ਮਹੀਨੇ ਪੈ ਗਏ, ਫਿਰ ਇਹ ਕਾਮਰੇਡ ਤੇਜਾ ਲਾਧੂ, ਫਤਿਹਗੜ੍ਹ ਤੋਂ ਵੀ ਹੈਗੇ ਨੇ।
ਜੀ।
ਕਾਮਰੇਡ ਆਗੂ ਤੇਜਾ ਸਿੰਘ, ਉਹਨਾਂ ਨੂੰ ਲੈ ਕੇ ਆ ਗਿਆ। ਫਿਰ ਮੈਂ ਕਿਹਾ, ਐਂ ਕਾਮਰੇਡ ਜੀ ਇਸ ਤਰ੍ਹਾਂ ਦੇ ਵਾਰੀ ਵੀ ਬੰਦੇ ਬਦਲ ਬਦਲ ਲਈ ਜਾਵੇਗਾ, ਆਪਾਂ ਨੂੰ ਕੋਈ ਸਮਝ ਕਿਉਂ ਨਹੀਂ ਲੱਗਣੀ। ਤੁਸੀਂ ਇੱਕ ਕੰਮ ਕਰੋ, ਤੁਸੀਂ ਨਾ ਟਾਈਮ ਰੱਖ ਲਓ ਹੋਰ, ਤੇ ਪਿਛਲੇ ਤਿੰਨ ਪੰਚਾਇਤਾਂ ਦੇ ਬੰਦੇ ਬੁਲਾਓ ਕੋਲ ਇਹਦੇ।
ਜੀ, ਜੀ।
ਅੱਛਾ, ਜਦੋਂ ਕੋਲ ਬੰਦੇ ਬੁਲਾਏ, ਉਹ ਸੰਜੂ ਐਸ ਐਸ ਟ੍ਰੇਡਰ ਦੀ ਦੁਕਾਨ ਤੇ ਸੰਜੂ ਦੇ ਬੰਦੇ ਇਕੱਠੇ ਹੋ ਗਏ, 40-50 ਬੰਦਾ ਇਕੱਠਾ ਹੋ ਗਿਆ।
ਜੀ।
ਉੱਥੇ ਰਣਜੀਤ ਸਿੰਘ ਆ, ਸਾਰਿਆਂ ਗੱਲਬਾਤ ਕੀਤੀ, ਉਹ ਕਹਿੰਦੇ ਤੇਰਾ ਹਿਸਾਬ ਤਾਂ ਸਹੀ, ਲੈਣ ਦਾ ਫਰਕ ਹੈ ਹੀ ਕੋਈ ਨਹੀਂ ਆ ਤੇ ਤੇਰਾ ਮਿਲਿਆ।
ਸਰ, ਫਾਈਨਲੀ ਤੁਹਾਡਾ ਇਹੀ ਵਰਸ਼ਨ ਹੈ ਵੀ ਤੁਸੀਂ ਉਹਦਾ ਪੈਸਾ ਨਹੀਂ ਦੇਣਾ ਜੀ?
ਨਹੀਂ, ਉਹਨੇ ਪਤਾ ਕੀ ਕੀਤਾ, ਤੁਹਾਨੂੰ ਦੱਸਣਾ ਨਾ।
ਜੀ, ਜੀ।
ਉਹਨੇ ਫਿਰ ਮੰਡੀ ਬੋਰਡ ਦੇ ਦਿੱਤੀ ਦਰਖਾਸਤ।
ਜੀ, ਜੀ।
ਜ਼ਿਲ੍ਹਾ ਮੰਡੀ ਅਫਸਰ ਨੂੰ। ਉੱਥੇ ਜੀ ਉਹਨੇ ਹੋਰ ਕੰਮ ਕਰ ਲਿਆ ਜੀ, ਵੇਖਿਆ ਵੀ ਲੈਣ ਦੇ ਤਾਂ ਬਰਾਬਰ ਹੈਗਾ, ਕੋਈ ਫਰਕ ਨਿਕਲਿਆ ਹੀ ਕੋਈ ਨਹੀਂ।
ਜੀ ਸਰ, ਜੀ।
ਉਹਨੇ ਇੱਕ ਨਾ ਕਲਮ ਹੈਗੀ 40,000 ਦੀ, ਜਿਹੜੀ ਮੇਰੇ ਕੋਲ ਜਮ੍ਹਾਂ ਸੀ।
ਜੀ।
ਉਹਨੇ ਜ਼ੀਰੋ ਪਿੱਛੇ ਲਾ ਕੇ 4 ਲੱਖ ਨਾ ਤੇ ਉੱਥੇ ਦਰਖਾਸਤ ਦੇ ਦਿੱਤੀ ਵੀ ਮੇਰਾ 4 ਲੱਖ ਹੈਗਾ ਤੇ ਜਿਹੜਾ ਮੈਨੂੰ ਦਿੰਦੇ ਨਹੀਂ ਪਏ।
ਜੀ, ਜੀ, ਠੀਕ ਹੈ ਜੀ।
ਮੈਂ ਕੁਦਰਤੀ ਦੀ ਫੋਟੋ ਖਿੱਚੀ ਸੀ ਡਾਇਰੀ ਦੀ ਉਹਦੀਆਂ।
ਜੀ।
ਮੈਂ ਜਦੋਂ ਉੱਥੇ ਗਿਆ ਜ਼ਿਲ੍ਹਾ ਮੰਡੀ ਅਫਸਰ, ਮੈਂ ਉਹਨਾਂ ਨੂੰ ਬੁਲਾਇਆ, ਮੈਂ ਕਿਹਾ ਯਾਰ ਗੱਲਬਾਤ ਵਿਖਾਓ, ਕੀ ਦੱਸਿਆ ਮੈਂ।
ਸੋ ਇਹ ਸਨ ਆੜ੍ਹਤੀਏ ਅਵਿਨਾਸ਼ ਚੰਦਰ ਜੀ, ਜਿਨ੍ਹਾਂ ਨੇ ਸਾਫ਼ ਉਹਨਾਂ ਦਾ ਕਹਿਣਾ ਸੀ, ਅਸੀਂ ਇਹਦੇ ਕੋਈ ਪੈਸੇ ਨਹੀਂ ਦੇਣੇ। ਉਹਨਾਂ ਜਿੰਨੇ ਵੀ ਕਰਨੈਲ ਸਿੰਘ ਵੱਲੋਂ ਇਲਜ਼ਾਮ ਲਗਾਏ ਗਏ, ਸਿਰੇ ਤੋਂ ਨਕਾਰਿਆ। ਸਾਡਾ ਚੈਨਲ 24 ਇਹਨਾਂ ਇਲਜ਼ਾਮਾਂ ਦੀ ਪੁਸ਼ਟੀ ਨਹੀਂ ਕਰਦਾ। ਸੋ ਦੇਖਣਾ ਇਹ ਹੋਵੇਗਾ ਕਿ ਅੱਗੇ ਕੀ ਫੈਸਲਾ ਹੁੰਦਾ ਹੈ। ਸੋ ਦੇਖਦੇ ਰਹੋ Fazilka 24। ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ ਸਾਥੀਓ।